ਬੜੇ ਕਹਿੰਦੇ ਮੇਰੇ ਵੀਰੋ ਰਾਜਸਥਾਨ।
ਇਹ ਰਾਜਸਥਾਨ ਇਹ ਵੀਰੇ ਆਪਣੇ ਪੁਰਾਣੇ ਪੰਜਾਬ ਚ ਆ ਵੜ ਗਏ ਆਪਾਂ। ਕਿੱਕਰਾਂ ਲੈ ਦੱਸ, ਕਿੱਕਰਾਂ ਦੇ ਤੁੱਕੇ ਫੁੱਲ ਹੈ।
ਕਿੱਥੇ ਆ ਗਿਆ? ਕਿੱਥੇ ਆ ਗਈ ਕੋਚ ਸਾਹਿਬ?
ਆਪਣੇ ਪੁਰਾਣੇ ਪੁਰਾਣੇ ਪੰਜਾਬ ਚ ਆ ਗਏ ਆਪਾਂ। ਲੈ ਅੱਜ ਤੁੱਕੇ ਖਾਵਾਂਗੇ ਤੁੱਕੇ।
ਹਾਂ ਹਾਂ, ਸੀਰੀਅਸ ਗੱਲ ਆ, ਸਹੀ ਆ,
ਆ ਬੋਹੜ ਸਿੰਘ ਹੋਰੀ।
ਸਹੀ ਗੱਲ ਆ ਯਾਰ, ਸੱਚੀ ਘੈਂਟ ਆ ਕੰਮ ਨਾ ਯਾਰ।
ਹੂੰ।
ਵੀ ਦੋਸਤੋ, ਅੱਜ ਪਹੁੰਚੇ ਆਪਾਂ ਰਾਜਸਥਾਨ ਦੇ ਵਿੱਚ। ਤੁਹਾਨੂੰ ਦਿਖਾਈਏ ਤੇ ਚਿਆਂ ਚਿਆਂ ਹੁੰਦੀ ਕਾਵਾਂ ਦੀ ਹਨਾ। ਆਪਣੇ ਤਾਂ ਖਤਮ ਹੀ ਹੋਇਆ ਕੰਮ। ਕਿੰਨੇ ਬਰੋਟੇ ਆ ਦੇਖੋ ਯਾਰ ਇੱਥੇ ਯਾਰ, ਸੱਚੀ ਯਾਰ ਕਾਂ ਕਾਂ ਹੁੰਦੀ ਆ। ਤੁਹਾਨੂੰ ਦਿਖਾਉਣਾ ਥੱਲੇ ਜਾ ਕੇ। ਤੇ ਆ ਦੇ ਕਿੰਨਾ ਘੈਂਟ ਮਾਹੌਲ ਆ। ਤੇ ਇੱਧਰ ਚੱਲੀ ਜਾਂਦਾ ਆਪਣਾ ਸ਼ੂਟ, ਉਹ ਕੱਚੀਆਂ ਕੰਧਾਂ ਬਾਬੇ ਇੱਥੇ ਯਾਰ ਹਨਾ। ਸੀਰੀਅਸਲੀ ਯਾਰ ਸੱਚੀ ਸਕੂਨ ਉੱਧਰ ਸੈੱਟ ਚ ਲੱਗਿਆ ਹੋਇਆ ਆਪਣਾ, ਤੁਹਾਨੂੰ ਵੀ ਦਿਖਾਉਣਾ। ਤੇ ਪੂਰਾ ਘੈਂਟ ਮਾਹੌਲ ਆ। ਤੇ ਇੱਧਰ ਇਕਬਾਲ ਬਾਈ ਨੇ ਕੈਮਰਾ ਚੱਕਿਆ ਹੋਇਆ ਅੱਜ। ਇੱਧਰ ਆਪਣਾ ਸ਼ੂਟ ਚੱਲੀ ਜਾਂਦਾ ਬਾਬੇ। ਆਦੇ ਕੱਚੀਆਂ ਕੰਧਾਂ ਦਾ ਸੀਰੀਅਸਲੀ ਸਕੂਨ। ਇੱਧਰ ਕੋਚ ਸਾਹਿਬ ਆਮਲੇਟ ਤੇ ਹੋਏ।
ਬਾਈ ਭੁੱਖ ਬਹੁਤ ਲੱਗ ਰਹੀ ਸੀ। ਕੰਜਰਾ ਛੇ ਛੇ ਵਜੇ ਲਈ ਫਿਰਦਾ।
ਤੜਕੇ ਚੱਲੇ ਦੀ।
ਹੂੰ।
ਇੱਧਰ ਚੱਲੀ ਜਾਂਦਾ ਸ਼ੂਟ, ਇਕਬਾਲ ਬਾਈ ਹੁਣੀ ਬੈਠੇ ਆ ਸਾਰੇ। ਤੇ ਇੱਧਰ ਸਾਡਾ ਸੰਦੀਪ ਸਿੰਘ ਮਾਨ ਤੇ ਗੁਰਬੜਾ ਤੇ ਹੋਰ ਵੀ ਸਾਰੇ ਸੱਜਣ ਬੇਲੀ ਫਿਰਦੇ ਆ। ਤੇ ਇੱਧਰ ਸਾਡੀ ਮਾਡਲ ਪਰਮ ਗਰੇਵਾਲ ਤੇ ਸਾਰੇ ਸੱਜਣ ਬੇਲੀ ਹੋਰ ਸਮਝਾ ਰਿਹਾ ਸੀਨ। ਤੇ ਅੱਜ ਬਣੇ ਰਹੋ, ਤੁਹਾਨੂੰ ਅੱਗੇ ਵੀ ਦਿਖਾਉਣੇ ਜਾ ਕੇ ਨਾ। ਤੇ ਇੱਧਰ ਦੇਖ ਚੱਲ ਰਿਹਾ ਸੰਦੀਪ ਸਿੰਘ ਮਾਨ ਬਾਈ ਦੇਖ ਰਿਹਾ ਸਾਰਾ ਇੱਧਰ ਪ੍ਰੋਜੈਕਟ। ਇੱਧਰ ਸਾਡਾ ਭਰਾ ਖੜਾ ਮਨਦੀਪ ਸਿੰਘ ਵੀਰਾ। ਅੱਜ ਦਾ ਖਾਣਾ ਪੀਣਾ ਰਾਜਸਥਾਨ ਚ ਸਾਰਿਆਂ ਦਾ। ਕਿੱਥੇ ਅੱਜ?
ਪਹਿਲੇ ਪੇਟ ਪੂਜਾ, ਫਿਰ ਕੰਮ ਦੂਜਾ।
ਅੱਜ ਦਾ ਖਾਣਾ ਪੀਣਾ ਰਾਜਸਥਾਨ ਚ।
ਹਾਂ, ਦੇਖ ਲੈ ਹਨਾ, ਅੰਨ ਪਾਣੀ ਕਿੱਥੇ ਕਿੱਥੇ ਰਲਿਆ ਹੁੰਦਾ ਯਾਰ ਹਨਾ। ਕਿੱਡੀ ਦੂਰ ਆ ਕੇ ਉਰੇ ਰੋਟੀ ਰੋਟੀ ਖਾਣੇ ਆਏ ਆਪਾਂ ਹੈਂ।
ਕਿੱਥੇ ਆ ਕੇ ਰੋਟੀ ਖਾਧੀ, ਪਾਣੀ ਪੀਤਾ, ਚਾਹ ਪੀਤੀ,
ਕੁਦਰਤੀ ਆਪਾਂ ਘਰੇ ਚਾਹ ਵੀ ਨਹੀਂ ਪੀ ਕੇ ਆਏ, ਚਾਹ ਵੀ ਉਰੇ ਮਿਲੀ, ਕੌਫੀ ਵੀ ਉਰੇ ਮਿਲੀ।
ਇੱਥੇ ਹੀ ਪੀਤੀ ਆ। ਰਲਿਆ ਹੁੰਦਾ ਦੇਖ ਲੈ ਹਨਾ।
ਹਾਂ, ਗੱਲ ਰਲੇ ਦੀ ਹੈ।
ਕਿੱਥੇ ਆ ਆ ਰੋਟੀ ਦੇ ਦਾਣਾ।
ਆਪਾਂ ਨੇ ਜਾਣ ਸਾਰ ਸੋਚਿਆ ਵੀ ਰੋਟੀ ਖਾਵਾਂਗੇ, ਪਰ ਉਸ ਟਾਈਮ ਰੋਟੀ ਨਹੀਂ ਹੈਗੀ ਤੇ ਇਹਨਾਂ ਨੇ ਆਮਲੇਟ ਦੇਤੀ, ਆਪਾਂ ਨੇ ਸਵੀਕਾਰ ਕਰ ਲਈ ਉਹ ਵੀ ਠੀਕ ਹੈ।
ਹੂੰ ਹਾਂ,
ਪਤਾ ਹੀ ਨਹੀਂ ਕਿੱਥੇ ਕੀ ਕੀ ਖਾਣਾ ਯਾਰ।
ਕਿਹੜੇ ਟਾਈਮ ਤੇ ਮੋਹਰ ਲੱਗੀ ਆ।
ਹਾਂ, ਇਹ ਬੰਦੇ ਦੇ ਕਿੰਨੇ ਵਿਆਹ ਹੋਏ ਹੋਣੇ, ਕੋਈ ਪਤਾ ਨਹੀਂ ਉਹਨੂੰ। ਹਾਂ ਯਾਰ, ਕਿਉਂ ਹੱਦ ਹੈ, ਮੇਰੇ ਕਰਾ ਦੋ ਕੰਜਰ ਦੇ।
ਆਹ ਤਾਂ ਗੱਲ ਧੱਕਾ ਯਾਰ।
ਮੈਂ ਪੰਜਾਬ ਦਾ ਉਹ ਹੋ ਜਾਊਗਾ, ਕੀ ਨੂੰ ਕਿਹੜਾ ਮਲਿਕ ਆ ਉਹ?
ਕਿਹੜਾ? ਨੇਹਾ ਮਲਕਾ, ਅਰਮਾਨ ਮਲਕਾ।
ਅ- ਅਰਮ- ਹਾਂ, ਇੱਕ ਪੰਜਾਬ ਦਾ ਵੀ ਹੋਣਾ ਚਾਹੀਦਾ ਅਰਮਾਨ ਮਲਿਕ।
ਆਹ ਠੀਕ ਆ।
ਮੈਨੂੰ ਕਰੋ ਔਖੇ ਸੌਖੇ।
ਥੋੜੇ ਚਰਨ ਕਿੱਥੇ ਚਾਦਰੇ ਚ? ਥੋੜੀ ਚਰਨ ਛੋਲੀਏ ਕਿ ਨਹੀਂ? ਸਤਨਾਮ ਧੱਕਾ ਨਹੀਂ ਗਾ ਉਸਤਾਦ ਜੀ ਦਾ।
ਹੋਰ ਜੀ।
ਸ਼ਰੇਆਮ ਨੂੰ ਹੈ ਨਾ ਜਮੀ ਐਨ।
ਇੱਧਰ ਸੋਹਣਾ ਮੁੰਡਾ ਦੇਖ, ਬਾਲ ਦੇਖੀ ਜੈਂਕੀ, ਵਾਹ, ਤੇ ਗਲ 'ਚ ਸੋਨੇ ਦੀ ਚੈਨ, ਨੱਤੀਆਂ ਪਾਈਆਂ, ਫੈਂਟੇ ਨਾਲ ਰੋਟੀ ਖਾ ਰਿਹਾ।
ਮੁੰਡਾ ਹੈ ਹੀ ਸੋਹਣਾ।
ਦੇਖ ਮੱਛਰਿਆ ਫਿਰਦਾ ਤਾਜ਼ਾ ਤਾਜ਼ਾ। ਕਿੰਨੀ ਖਾਧੀ ਆ?
ਛੇ ਚਮਚੇ।
ਛੇ ਚਮਚੇ।
ਹੂੰ।
ਜੇ ਹੁਣ ਸਿੱਧਾ ਦਿਨ 'ਚ ਕਿੰਨੀ ਖਾ ਦੇਗਾ ਜੇ ਕਮਰਾ ਭਰ ਦੇ?
ਤੁਸੀਂ ਸਵਾਤ ਭਰਦੀ ਹੋ, ਹੱਥ ਨੂੰ ਮੈਂ ਮੰਜਾ ਡਾਹਣ ਜੋਗਾ ਥਾਂ ਕਰ ਦੂੰ।
ਹੂੰ ਵੱਡਾ ਵੱਡਾ ਤੇਰਾ ਤਾਂ ਕੜਛੀ ਨਾ ਖਾਊ, ਚਮਚਾ ਥੋੜੀ ਬਾਬਲੀ, ਕੜਛੀ ਨਾਲ ਚੱਲਦਾ ਕੰਮ ਹਨਾ।
ਉਹ ਨਹੀਂ ਹੁੰਦਾ, ਤੁਸੀਂ ਐ ਕਰਿਓ, ਮੈਂ ਮੂੰਹ ਟੱਡੂ, ਤੁਸੀਂ ਉਹ ਜਿਹੜਾ ਜੀਰੀ ਨਹੀਂ ਫਸਾਇਆ ਕਰਦੇ ਉਹ।
ਹੂੰ ਉਹਦੇ ਨਾਲ ਲੋੜੋ ਭੁੱਕੀ ਦਾ ਕੰਮ ਹਨਾ, ਕੜਛੀ ਨਾ ਖਾਤਾ ਹੈ।
ਤੇ ਬੁੱਕੀ ਵਾਧੂ
ਹੈਗੀ ਆ ਭੁੱਕੀ ਇੱਥੇ ਵਾਧੂ?
ਤੇ ਵਾਧੂ ਹੈ, ਇੱਥੇ ਵਾਧੂ ਬੁੱਕੀ।
ਹੈ ਫਿਰ ਲਵਾਉਂਗਾ ਚਮਚਾ ਫਿਰ।
ਹਾਏ,
ਮੈਂ ਤਾਂ ਕਿੱਥੋਂ, ਮੇਰੇ ਤਾਂ ਪਿੰਡੀ ਦੂਰ ਚਾਲੀ ਕਿਲੋਮੀਟਰ ਰਹਿ ਗਿਆ।
ਓਹੋ, ਫਿਰ ਕਹਿਣਾ ਕਾਹਨੂੰ ਹੈ ਤੂੰ, ਲਾਲਾਂ ਕਿਉਂ ਕਰਿਆ ਨਾ ਤੂੰ, ਲਾਲਾਂ ਕਿਉਂ ਕਰਿਆ ਨਾ ਫਿਰ ਤੂੰ ਨੌ ਲੱਗ।
ਆਸਾਂ ਦੇ ਪਾਣੀ ਫੇਰਤਾ, ਤਰਨਾੜ ਦੀਆਂ ਆਸਾਂ ਦੇ ਪਾਣੀ ਫੇਰਤਾ।
ਤੁਹਾਨੂੰ ਦੱਸ ਦਿਓ ਇਹਨੂੰ।
ਸਭ ਫੜੇ ਜਾਣਗੇ ਵੀ, ਸਭ ਫੜੇ ਜਾਣਗੇ। ਮੁੰਨੀ ਦਾ ਬਦਨਾਮ ਆ ਮੁੰਨੇ, ਮੁੰਨੀ ਦਾ ਆ, ਮੁੰਨੀ ਦਾ ਉਹੀ ਬਦਨਾਮ ਆ, ਮੁੰਨੇ ਦਾ ਇੱਧਰ ਫਿਰਦੇ।
ਹਾਂ, ਮੁੰਨੀ ਦਾ ਬਦਨਾਮ ਹੈ, ਮੁੰਨੀ ਦਾ ਬਦਨਾਮ ਹੈ ਇਹ ਮੁੰਨੇ।
ਲਓ ਵੀ ਹੁਣ ਆਪਾਂ ਪਹੁੰਚ ਗਏ ਆਹ ਸੈੱਟ ਤੇ, ਭੱਠੇ ਦੇ ਪਥੇਰ ਦੇ ਤੇ ਤੇ ਇੱਧਰ ਕਾਰਾਂ ਖੜੀਆਂ ਤੇ ਸੈਟਅਪ ਸਾਰਾ ਹੋ ਗਿਆ ਰੈਡੀ। ਰਾਜਸਥਾਨ ਦੇ ਟਿੱਬਿਆਂ ਦੇ ਵਿੱਚ ਕਹਿੰਦੇ ਵੀ ਚੋਬਰ ਉਦੋਂ ਦਿਖਾਉਣਾ, ਸੈੱਟ ਉੱਧਰ ਲੱਗ ਗਿਆ ਤੇ ਇੱਧਰ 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 ਬੱਚੇ ਫਿਰਦੇ ਆ ਤੇ ਇੱਧਰ ਸੈੱਟ ਲੱਗਿਆ ਹੋਇਆ ਆਪਣਾ, ਉੱਧਰ ਚੱਲੀ ਜਾਂਦਾ ਪ੍ਰੋਗਰਾਮ। ਇਕਬਾਲ ਬਾਈ ਹੁਣੀ ਤੇ ਇੱਧਰ ਸਾਰੇ ਯਾਰ ਬੇਲੀ। ਇੱਧਰ ਲੱਗਿਆ set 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 set.
ਵਧੀਆ ਬੜੀਆ।
Coach ਸਾਹਿਬ, ਕੋਚ ਸਾਹਿਬ ਆਪ ਮੂਰੇ ਹੋਏ।
ਆਹੋ ਆ ਕੋ ਸਾਹਿਬ ਅੱਜ ਆਪ ਮੂਰੇ ਗਾਣਾ ਕਰਵਾ ਰਹੇ ਨੇ ਹੋ ਕੇ।
ਅੱਛਾ ਸਤਨਾਮ, ਤੂੰ ਕੀ ਕਹਿਣਾ ਚਾਹੁੰਦਾ ਕੋਚ ਸਾਹਿਬ ਬਾਰੇ?
ਹਾਂ, ਮੈਂ ਇਹਨਾਂ ਨੂੰ ਸਾਰਾ ਇਹ ਇਹਨਾਂ ਨੂੰ ਪਤਾ ਹੀ ਨਹੀਂ ਯਾਰ ਗਾਣੇ।
ਉਹ ਸਾਹਿਬ ਦਾ ਟਾਈਮ ਟੱਪ ਰਿਹਾ, ਉਖੜੀ ਉਖੜੀ
ਅੱਜ ਮੈਂ ਦੱਸਿਆ, ਅੱਜ ਮੇਰਾ ਗਾਣਾ ਕਰ, ਹਟ ਜਾ ਓਏ, ਬੋਲਿਆ ਨਹੀਂ ਕਰਦੇ। ਅੱਜ ਮੇਰਾ ਗਾਣਾ ਕਰ ਦੇਖੀ, ਸੱਤ ਮਿਲੀਅਨ ਇੱਕ ਦਿਨ ਚ ਜਾਊ।
ਉਖੜੀ ਉਖੜੀਆਂ ਗੱਲਾਂ ਕਰਦਾ, ਟਾਈਮ ਟੱਪ।
ਆਹ ਕੋਚ ਸਾਹਿਬ ਜੀਨ ਜੀਨ ਪਾ ਕੇ, ਜੀਨ ਸ਼ੀਨ ਤੇ ਜੁੱਤੀ ਜਾਤੀ ਪਾਈ।
ਇਹ ਇਹਨੂੰ ਕੰਟਰਾਸਟ ਕਹਿੰਦੇ ਨੇ ਵੀਰੇ, Contrast
ਓਕੇ ਮਾਈ ਗॉड।
ਅੰਗਰੇਜ਼ ਅੰਗਰੇਜ਼ੀ ਚ ਕੰਟਰਾਸਟ ਹੈ।
contrast. I am very Bhagwant Mann.
Babli, ਤੇਰੇ ਕੀ ਵਿਚਾਰਾ ਕੋਚ ਸਾਹਿਬ ਬਾਰੇ?
ਉਹ ਸਾਹਿਬ
ਕੋਚ ਸਾਹਿਬ ਦੀ ਸੂਈ ਹੁਣ ਲਾਲ ਚ ਹੈ ਜਮਾ ਐਨ ਭਰਪੂਰ ਹੈ ਕੋਚ ਸਾਹਿਬ, ਤਾਂ ਹੀ ਤਾਂ ਬੁੜਕਦਾ ਫਿਰਦਾ।
ਕੋਚ ਸਾਹਿਬ ਬਣੇ ਹੋਏ ਨੇ।
ਬਿਲਕੁਲ ਬਣੇ ਹੋਏ ਜੀ, ਬਣੇ ਹੋਏ। ਬਾਬਾ ਨਾਨਕ ਬਣਾ ਸਕਦਾ।
ਇਹਦਾ ਥੋੜੇ ਇਹਦੇ ਅੰਦਰ ਰਾਜਸਥਾਨ ਅੱਜ, ਰਾਜਸਥਾਨ ਤੇ ਫਿਰਦਾ ਅੱਜ।
ਰਾਜਸਥਾਨ 'ਚ ਖੜਾ, ਅੰਦਰ ਵੀ ਰਾਜਸਥਾਨ ਹੈ, ਬਾਹਰ ਵੀ ਰਾਜਸਥਾਨ, ਧਰਤੀ ਵੀ ਰਾਜਸਥਾਨ ਦੀ ਹੈ।
ਹਾਂ,
ਰਾਜਸਥਾਨ ਦਾ ਵੀ
ਇਧਰ ਬਾਈ ਹੋਣੀ ਸਾਰੇ
ਇਹ ਮੇਰੇ ਪਿੱਛੇ ਡਾਂਗ ਚੱਕ ਕੇ ਭੱਜਣ ਵਾਲੇ ਨੇ ਸਾਰੇ।
ਕੁੱਟੇ ਕੁੱਟੇ ਦੇ ਨੇ ਇਹਨਾਂ ਨੇ।
ਹੈਂ, ਨਾ ਕੁੱਟਣਗੇ ਹਜੇ ਤਾਂ।
ਮੈਂ ਇਹਦੀ ਵੀਡੀਓ ਬਣਾ ਲਈ ਸਾਹਿਬ, ਪਛਾਣ ਪਛਾਣ ਫਿਰ ਉਹਦੇ ਬਾਅਦ ਲੜ ਪਾਂਗੇ ਪੈਣਾ।
ਫੜਨੇ ਸੌਖੇ ਹੋ ਜਾਣਗੇ।
ਕੀ ਹੋਇਆ ਥਾ ਜੀ?
ਗਾਣੇ ਕੀ ਫਿਲਮ ਕੀ?
ਕਿਹੜੀ ਫਿਲਮ ਕੀ?
ਇਕਤਾਲੀ ਪੀਟੀਪੀ ਕੱਚੀ ਢਾਣੀ ਹੈ ਵਹਾਂ ਪੇ ਬਣੀ ਹੈ।
ਓ ਓਕੇ।
ਪੱਕੀ ਡਾਂਸ ਹੋ ਗਈ।
ਇਧਰ ਘੈਂਟ ਮਾਹੌਲ ਬਣਾਇਆ ਪਿਆ ਬਾਬਿਓ, ਤੇ ਤੁਹਾਨੂੰ ਇੱਧਰ ਦਿਖਾਉਣੇ ਆ ਸੈੱਟ ਤੇ ਸਾਰੇ ਚੋਬਰ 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 ਕਹਿੰਦੇ। ਕੋ ਸਾਹਿਬ ਹੋਣੀ ਲਾਲ ਲਾਈਟ ਇੱਧਰ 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 ਮੂੰਹ ਕਰ ਲਾ।
ਆਹ ਦੇਖੋ ਚੱਕਵਾ ਰੰਗ ਪਾਇਆ ਬਾਈ ਨੇ ਆਪਣੇ।
ਆਹ ਕੁੜਤਾ ਪਜਾਮਾ, ਵਾਹ, ਕਹਿੰਦੇ ਕੁੜਤੇ ਚਾਦਰੇ ਪਾਏ ਹੋਏ ਨੇ, ਕੰਨਾਂ ਵਿੱਚ ਕਹਿੰਦੇ ਕੁੰਡਲ।
ਖੋਲਣਾ ਜਾਵੇ ਭਾਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਮੇਰੇ ਬਾਈ ਨੇ ਮਣੀ ਨੇ ਮੈਨੂੰ ਬਹੁਤ ਵਧੀਆ ਗਾਣਾ ਲਿਖ ਕੇ ਦਿੱਤਾ। ਸੀਰੀਅਸਲੀ ਮਣੀ, ਰੱਬ ਤੇਰੀ ਭਰਾਵਾ ਲੰਬੀ ਉਮਰ ਕਰੇ।
ਤੂੰ ਘੈਂਟ ਗਾਇਆ ਬਾਈ।
ਨਹੀਂ ਸੱਚੀ ਯਾਰ, ਬਹੁਤ ਸੋਹਣਾ ਗਾਣਾ, ਮੇਰਾ ਫੇਵਰਟ ਗਾਣਾ ਬਾਈ, ਸੀਰੀਅਸ
ਵਾਹ ਬਾਬੇ, ਧਮਾਕਾ ਗਾਣਾ ਜਿੱਦੇ ਆ ਗਿਆ।
ਬਹੁਤ ਸੋਹਣਾ ਗਾਣਾ ਬਾਈ ਯਾਰ, ਸੀਰੀਅਸਲੀ ਬਹੁਤ ਸੋਹਣਾ ਗਾਣਾ।
ਉਸਤਾਦ ਘੈਂਟ ਲੱਗ ਰਿਹਾ ਨਾ ਜੁਰੇ? अच्छा लगता है, मजा आ रहा है? पक्की वाला कितना मजा आ रहा?
बहुत मजा आ
हाँ, क्या चल रहा है जी?
रहा शूटिंग।
शूटिंग किसकी, गाने की? Oh very good, hello, oh my god. ਤੇ ਇੱਧਰ ਬਾਬਿਓ ਚਲਾਤਾ ਕੰਮ ਚੋਬਰਾਂ ਨੇ। ਤੇ ਇੱਧਰ ਆਪਣੇ ਯਾਰ ਬੇਲੀ ਸਾਰੇ।
ਇੱਧਰ ਮਾੜਾ ਜਿਹਾ।
ਬਾਬੇ ਕਿਵੇਂ ਹੋ? ਘੈਂਟ ਆ,
ਵਧੀਆ ਬਈ, ਤੁਸੀਂ ਜਮਾ ਪੂਰਾ ਘੈਂਟ ਮਾਹੌਲ ਆ ਬਈ, ਜਮਾ ਪੂਰਾ ਬਈ।
ਸਵਾਦ ਆ ਰਿਹਾ ਨਾ ਯਾਰ? ਤੁਹਾਡੀ ਲੁੱਕ ਤੇ ਬਾਹਲੀ ਘੈਂਟ ਆ ਬਾਬੇ ਯਾਰ, ਆਪਣੇ ਆਹ ਸਵਾਦ ਆ ਨਾ।
ਪੂਰਾ।
ਕੁੜਤੇ ਪਜਾਮੇ ਕੁੜਤੇ ਪਜਾਮੇ ਦੇ ਚੋਬਰਾਂ ਦੇ
ਉਹ ਬਾਈ ਨੀਲ ਚੋਂ ਕੱਢਿਆ ਹੈਗਾ ਐ ਲੱਗਦਾ ਜਿਵੇਂ।
ਇਹਨੂੰ ਥੋੜਾ ਹੋਰ ਅੰਦਰ ਨੂੰ ਕਰਦੀ ਵੀਰੇ।
ਉਜਾਲਾ ਵਾਵਾ ਲਾ ਰੱਖਿਆ ਬਾਈ,
ਹੈਂ।
ਜਾਲਾ ਬਾਹਲਾ ਲਾਇਆ ਯਾਰ।
ਅਰੇ ਭਿਉਂ ਕੇ ਕੱਢਿਆ, ਭਿਉਂ ਕੇ।
ਓਕੇ,
ਹਾਂ, ਪਤੀਲੇ 'ਚ ਪਾ ਲਿਆ।
ਘੈਂਟ ਆ ਬਾਈ। ਗਾਣਾ ਕਿਵੇਂ ਲੱਗਿਆ ਬਾਬੇ?
ਤੇ ਗਾਣਾ ਬਹੁਤ ਓਕੇ ਆ ਜਮਾ।
ਗਾਣਾ ਸਿਰਾ ਬਾਈ।
ਲਓ ਬਾਬੇ, ਇਧਰ ਸ਼ੇਰੋਂ ਵਾਲਾ ਚੋਬਰ ਵੀ ਉਤਰ ਗਿਆ ਮੈਦਾਨ 'ਚ ਮਾਡਲ ਨਾਲ, ਪਰਮ ਗਰੇਵਾਲ ਨਾਲ। ਕਹਿੰਦੇ ਵੀ ਸਿੰਕ ਹੋ ਰਿਹਾ ਮੇਰੇ, ਦੇਖੋ, ਕਿਉਂਕਿ ਆਪਾਂ ਗਾਣਾ ਨਹੀਂ ਸੁਣਾ ਸਕਦੇ, ਉਹਦਾ ਕਾਪੀਰਾਈਟ ਵੱਜ ਸਕਦਾ। ਤੇ ਇੱਧਰ ਆਪਣੇ ਸ਼ੈਂਕ ਕਰਾਏ ਗਏ ਤੇ ਪੂਰਾ ਰੰਗ ਵੰਗ ਬੰਨਿਆ ਸੀ, ਕਾਲਾ ਕੁੜਤਾ ਪਜਾਮਾ ਕਹਿੰਦੇ ਚੋਬਰ ਦੇ ਪਾਇਆ। ਇੱਧਰ ਤੇ ਲਾਈਟਾਂ ਚੱਲੀ ਜਾਂਦੇ, ਸੰਦੀਪ ਸਿੰਘ ਬਾਈ ਹੁਣੀ ਲੈ ਰਿਹਾ ਸ਼ਾਟ ਆਪਣੇ। ਤੇ ਦੇਖੋ ਭਰਾਵੋ, ਤੇ ਸ਼ਾਟ ਤੁਸੀਂ ਗਾਣੇ ਦੇ ਵਿੱਚ ਦੇਖੋਗੇ। ਤੇ ਇੱਧਰ ਪਰਮ ਗਰੇਵਾਲ, ਮੈਂ ਥੋੜ੍ਹਾ ਸੰਗ ਰਿਹਾ ਤੇ ਪਰਮ ਗਰੇਵਾਲ ਮੈਨੂੰ ਕਹਿੰਦੀ ਤੂੰ ਸੰਗਣਾ ਨਹੀਂ ਹੈਗਾ, ਗੱਲਾਂ ਕੰਨ ਦੇ ਵਿੱਚ ਮੇਰੇ ਕਹਿੰਦੀ ਆ। ਤੇ ਬਾਬਿਓ ਧਰ ਲਿਆ ਮੋਢੇ ਦੇ ਹੱਥ ਤੇ, ਆਪਾਂ ਦਿੱਤੇ ਸ਼ੈਂਕ ਦੱਬ ਕੇ, ਪੂਰਾ ਐਨ ਘੈਂਟ ਕੰਮ ਕਰਿਆ ਤੇ ਪਰਫਾਰਮੈਂਸ ਆਪਾਂ ਆਪਦੀ ਸੌ ਪਰਸੈਂਟ ਦਿੱਤੀ। ਦੇਖੋ ਗਾਣੇ ਦੇ ਵਿੱਚ ਹੁਣ ਕਿੰਨੀ ਕੁ ਲੱਗਣੀ ਆ, ਤੇ ਅੱਗੇ ਬਣੇ ਰਹੋ ਵੀਡੀਓ ਦੇ ਨਾਲ। ਤੇ ਆਪ ਨੂੰ ਅੱਗੇ ਚਲੋ ਵੀ ਹੋ ਗਿਆ ਸਮਾਪਤ ਆਪਣਾ ਕੰਮ ਇਹ ਤਾਂ। ਤੇ ਹੁਣ ਇੱਧਰ ਮੇਰੇ ਵੀਰੋ ਮੇਰਾ ਹੋ ਗਿਆ ਕੰਮ ਸਮਾਪਤ, ਮੈਂ ਕੱਪੜੇ ਚੇਂਜ ਕਰਕੇ ਆਇਆ। ਤੇ ਹੁਣ ਇੱਧਰ ਬਾਈ ਹੋਣਾ ਦੇ ਸ਼ੈਂਕ ਵੱਜ ਰਿਹਾ ਤੇ ਇੱਧਰ ਸਾਰੇ ਰਾਜਸਥਾਨ ਵਾਲੇ ਭਰਾ ਖੜੇ ਦੇਖ ਰਿਹਾ। ਤੇ ਇੱਧਰ ਸਾਡੇ ਕੋਚ ਆ ਜਗਸੀਰ ਬਾਈ, ਧਰਨਾਟ ਬਾਈ ਹੁਣੀ, ਇਕਬਾਲ ਬਾਈ ਹੁਣੀ ਖੜ੍ਹੇ ਆ ਤੇ ਮਨਦੀਪ ਸਿੱਧੂ ਹੁਣੀ। ਤੇ ਇੱਧਰ ਹੋਰ ਰਾਤ ਦੇ ਸਾਢੇ ਗਿਆਰਾਂ ਬਾਰਾਂ ਵਜੇ ਤੇ ਰਾਜਸਥਾਨ ਵਾਲੇ ਭਰਾ ਦੇਖ ਰਿਹਾ, ਬਹੁਤ ਘੈਂਟ ਸਵਾਦ ਆ ਰਿਹਾ ਸੀਰੀਅਸਲੀ ਯਾਰ। ਤੁਹਾਨੂੰ ਮਿਲਾਉਣਾ ਇਹਨਾਂ ਨਾਲ ਵੀ ਚੋਬਰਾਂ ਨਾਲ। ਵੀ ਉਹ ਹਨੇਰਾ ਕਰਦਾ ਤੇ ਧੂੰਆਂ ਹੀ ਧੂੰਆਂ ਕਰਤਾ।
ਐ ਮਨੀ ਇਸ ਨੂੰ ਕਹਿੰਦੇ ਹੁੰਦੇ ਨੇ ਹਨਾ, ਟਿੱਬਿਆਂ 'ਚ ਰੌਣਕਾਂ ਲਾਣਾ, ਟਿੱਬਿਆਂ 'ਚ ਰੌਣਕਾਂ ਲਾ।
ਇਹਨੂੰ ਕਹਿੰਦੇ ਨੇ ਸਮੋਕ ਕਰ ਦੋ।
ਇਧਰੋਂ ਮੈਂ ਬਣਾਉਣ ਲੱਗ ਰਿਹਾ, ਤੂੰ ਆਪ ਬਣਾਉਣ ਲੱਗ ਰਿਹਾ, ਕੀ ਯਾਰ।
ਇਧਰ ਤਾਂ ਇਹਨੇ ਚ ਤਾਂ ਦਿਸਣਾ ਹੀ ਕੁਛ ਨਹੀਂ ਨੇਰੇ ਚ।
ਹੋਰ ਹੁੰਦਾ ਮੋਹ ਪਿਆਰ। ਇੱਧਰ ਕਿਆ ਹੈ ਭਈਆ, ਇਧਰ ਇਹ ਹੈ। ਤੇ ਬਾਬੇ ਸੂਟ ਚੱਲ ਰਿਹਾ, ਦੇਖ ਛੋਟੇ ਛੋਟੇ ਬੱਚੇ ਫਿਰ ਰਹੇ ਇਹ, ਇਹਦੇ ਪਥੇਰ ਤੇ ਵਿਚਾਰੇ ਕੰਮ ਕਰਦੇ ਸੀ, ਆਪਣਾ ਸੈੱਟ ਸੀ। ਤੇ ਦੇਖੋ ਇੱਧਰ ਮਾਹੌਲ ਘੈਂਟ ਬਣਿਆ। ਬਾਬਲੀ ਕੈਸਾ ਹੈ ਬਈ? ਅੱਛਾ ਹੈ।
ਅੱਛਾ ਹੈ, ਅੱਛਾ ਹੈ।
ਗਾਣਾ ਕੈਸਾ ਲੱਗਦਾ?
ਗਾਣਾ ਬਹੁਤ ਘੈਂਟ ਹੈ।
ਘੈਂਟ ਆ ਨਾ?
ਸਿਰਾ ਕੱਲਾ ਕੱਲਾ ਬੋਲ ਤੇਰਾ ਐਨ ਸੀਨੇ ਸੀਨੇ ਚ ਲੱਗਦਾ, ਸਾਹ ਲੱਗੇ ਤੁੰਨਿਆ ਪਿਆ।
ਪੱਕੀ ਗੱਲ ਆ? ਕਹਿੰਦੇ ਤੁੰਨਿਆ ਪਿਆ। ਠੀਕ ਆ। ਤੇ ਇੱਧਰ ਬਾਬੇ ਆਪਾਂ ਨੂੰ ਆਪਣੇ ਫੈਨ ਵੀ ਹੱਕਾਂ ਮਾਰੀ ਜਾਂਦੇ, ਕਹਿੰਦੇ ਗਾਣਾ ਸੁਣਾ ਇਹਨਾਂ ਨੂੰ। ਮੇਰਾ ਕਿਹੜਾ ਗਾਣਾ ਪਸੰਦ ਆ ਜਾ ਤੁਹਾਨੂੰ ਸੁਣਾਉਣਾ ਇਹਦੇ ਮੂੰਹੋਂ।
ਬਾਤ ਕਰਦੇ ਆ ਬਈ। ਤੋ ਕੈਪਸੂਲ ਲੈ ਤੂੰ ਜਲਾ ਦੇ।
ਆ ਹੈ ਪੱਕੀ ਗੱਲ ਆ?
ਆਓ ਤੇ ਜਾਵ ਦੇ ਉਹੀ ਆ ਸੇਮ।
ਸੁਣਿਆ ਆ ਹੈ ਯਾਰਾ ਤੁਹਾਡਾ ਯਾਰਾ ਜੂ ਰਾਜਸਥਾਨ ਵਾਲੇ ਬੰਦੇ ਨੂੰ ਵੀ ਆਪਣੇ ਗਾਣੇ ਯਾਦ ਨੇ।
ਹਾਂ, ਸਾਰਿਆਂ ਨੂੰ ਯਾਦ ਨੇ, ਪੱਕੀ ਗੱਲ ਆ, ਲਿਖ ਲੈ ਯਾਰ,
ਪੱਕੀ ਗੱਲ ਆ? ਕਿੰਨਾ ਪਿਆਰ ਕਰਦਾ ਮਣੀ ਨੂੰ?
ਬਹੁਤ ਸਾਰਾ।
ਪੱਕੀ ਗੱਲ ਆ? ਕਹਿ ਮਣੀ ਜਿੰਦਾਬਾਦ।
ਮਣੀ ਜਿੰਦਾਬਾਦ।
ਲਵ you Rajasthan ਵਾਲੇ, ਫਿਰ ਮਿਲਾਂਗੇ ਜਲਦੀ, ਠੀਕ ਆ? ਜੇ ਮਿੱਤਰਾਂ ਦੀ ਚੜ੍ਹਤ ਤੋਂ ਮੱਚੂ ਕਾਲਜਾ, ਕੈਪਸੂਲ ਲੈ ਲਈ ਤੂੰ ਪੰਜਾਬ ਦੇ।
ਦੋ ਕੈਪਸੂਲ ਲੈ ਲਈ ਤੂੰ ਪੰਜਾਬ ਦੇ।
ਇਹ ਆ ਰਾਜਸਥਾਨ ਵਾਲੇ ਵੀਰ।
ਪੱਕੀ ਗੱਲ ਆ? ਗਾਣਾ ਯਾਦ ਆ?
ਯਾਦ ਆ ਬਈ।
ਓਕੇ ਬਾਈ।